ਜਿਹੜੀ ਰੋਟੀ ਆ ਉਹ ਵੀ ਦੋਵੇਂ ਟਾਈਮ ਸਾਡੇ ਤੋਂ ਪੂਰੀ ਨਹੀਂ ਹੁੰਦੀ। ਘਰ ਬਿਲਕੁਲ ਮੇਰੇ ਘਰ ਕਮਰੇ ਵੀ ਕੱਚੇ ਨੇ। ਮੈਂ ਤੇ ਇਹ ਵੀਰਾਂ ਦੇ ਸਮਾਜ ਕੇ ਗਾੜੀ ਬੇਨਤੀ ਕਰਦੀ ਹਾਂ ਕਿ ਜਿਹੜੀ ਰੋਟੀ ਆ ਉਹ ਦੋ ਟਾਈਮ ਮੈਨੂੰ ਮਿਲ ਜੇ ਤੇ ਮੈਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਘਰ ਸੁਨੀਆਂ ਕਮਾਈ ਹੋਵੇ ਤੇ ਫੇਰ ਹੀ ਗਰੀਬੀ ਨਿਕਲਦੀ ਘਰ ਦੀ। ਰੋਟੀ ਪਾਣੀ ਦਾ ਇਸ ਤਰ੍ਹਾਂ ਹੀ ਕਦੇ ਉੱਥੋਂ ਫੜ, ਕਦੇ ਉੱਥੋਂ ਫੜ, ਕਰਜ਼ਾਈ ਹੋਏ ਪਏ।
ਭਾਜੀ, ਘਰ ਦੇ ਹਾਲਾਤ ਇਸ ਤਰ੍ਹਾਂ, ਘਰ 'ਚ ਗਰੀਬੀ ਬਹੁਤ ਜ਼ਿਆਦੀ ਆ। ਤਿੰਨ ਬੇਟੀਆਂ ਆ, ਇੱਕ ਬੇਟਾ ਆ ਤੇ ਜਿਹੜੀ ਰੋਟੀ ਆ ਉਹ ਵੀ ਦੋਵੇਂ ਟਾਈਮ ਸਾਡੇ ਤੋਂ ਪੂਰੀ ਨਹੀਂ ਹੁੰਦੀ। ਘਰ ਬਿਲਕੁਲ ਮੇਰੇ ਘਰ ਕਮਰੇ ਵੀ ਕੱਚੇ ਨੇ ਤੇ ਜਦੋਂ ਬਾਰਿਸ਼ ਹੁੰਦੀ ਆ ਇੰਨੇ ਚੋਂਦੇ ਆ ਤੇ ਪਤਾ ਨਹੀਂ ਉਦੋਂ ਲੱਗਦਾ ਵੀ ਸਾਡੇ ਉੱਤੇ ਇਹ ਡਿੱਗ ਪੈਣੇ ਆ।
ਤੇ ਨੇ ਕਾਨਿਆਂ ਦੀ ਛੱਤਾਂ ਨੇ, ਤੁਸੀਂ ਕਦੀ ਕਦੀ ਸਰਪੰਚ ਪੰਚ ਨੂੰ ਕਿਸੇ ਨੂੰ ਨਹੀਂ ਆਖਿਆ?
ਭਾਈ, ਸਾਡਾ ਕਿਸੇ ਨੇ ਨਹੀਂ ਅੱਜ ਤੱਕ ਕੋਈ ਬਣਾਇਆ ਹੈਗਾ। ਭਾਈ, ਰੋਟੀ ਦਾ ਇਸ ਤਰ੍ਹਾਂ ਹੀ ਆ, ਮਿਹਨਤ ਕਰਕੇ ਤੇ ਉਹ ਜਿਹੜੀ ਮਿਹਨਤ ਅਸੀਂ ਦੇ ਨਾਲ ਰੋਟੀ ਬਣਾਉਂਦੇ ਆ, ਪੂਰਾ ਟਾਈਮ ਪਾਸ ਵੀ ਨਹੀਂ ਉਹਦੇ ਨਾਲ ਹੁੰਦਾ। ਤੇ ਜਿਹੜੇ ਬੱਚੇ ਆ ਉਹ ਪੜ੍ਹਾਈ ਤੋਂ ਵੀ ਰਹਿੰਦੇ ਆ, ਕਿ ਵੇਲੇ ਫੀਸਾਂ ਮੰਗਦੇ ਸਕੂਲ ਦੇ ਵਿੱਚ। ਅੱਜ ਤਿੰਨ ਚਾਰ ਦਿਨ ਹੋ ਗਏ ਆ, ਮੇਰਾ ਬੇਟਾ ਪਲੱਸ ਟੂ 'ਚ ਪੜ੍ਹਦਾ, ਉਹਦੀ ਮੈਂ ਫੀਸ ਅਠਾਰਾਂ ਸੌ ਰੁਪਈਆ ਦੇਣ ਤੋਂ ਵੀ ਬੈਠੀ ਹੋਈ ਹੈ ਕਿ ਮੇਰੇ ਕੋਲ ਇਸ ਵਕਤ ਅਠਾਰਾਂ ਸੌ ਰੁਪਈਆ ਵੀ ਨਹੀਂ ਹੈਗਾ।
ਕੀ ਮੰਗ ਕਰਦੇ?
ਮੈਂ ਤੇ ਇਹ ਵੀਰਾਂ ਦੇ ਸਮਾਜ ਕੇ ਗਾੜੀ ਬੇਨਤੀ ਕਰਦੀ ਹਾਂ ਕਿ ਜਿਹੜੀ ਰੋਟੀ ਆ ਉਹ ਦੋ ਟਾਈਮ ਮੈਨੂੰ ਮਿਲ ਜਵੇ ਤੇ ਮੈਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੇਰਾ ਨਾਂ ਕੋਮਲਦੀਪ। ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਅਤੇ ਮੈਂ ਮਤਲਬ ਕਿ ਪੈਸੇ ਦੁੱਖੋਂ ਸਟੱਡੀ ਵੀ ਨਹੀਂ ਕਰ ਸਕਦੀ ਅਤੇ ਜਦੋਂ ਸਾਡੇ ਬਾਰਿਸ਼ ਹੁੰਦੀ ਆ ਤਾਂ ਇੱਕਦਮ ਲੱਗਦਾ ਜਿਵੇਂ ਹੁਣੇ ਮੌਤ ਆ ਜਾਣੀ ਆ ਅਤੇ ਬਹੁਤ ਚੋਂਦੇ ਆ। ਕਾਰਨ ਇਹ ਮਤਲਬ ਕਿ ਛੱਤਾਂ ਜਿਹੜੇ ਘਰ ਦੀ ਗਰੀਬੀ ਦੇ ਕਾਰਨ, ਮਤਲਬ ਕਿ ਕਿਸੇ ਵੇਲੇ ਤਾਂ ਬਹੁਤ ਜ਼ਿਆਦਾ ਮਿੱਟੀ ਵੀ ਨਹੀਂ ਪੈਂਦੀ ਸਾਡੇ ਕੋਲ ਅਤੇ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਆ ਅਤੇ ਸਾਨੂੰ ਮਤਲਬ ਕਿ ਰਾਤ ਬਹਿ ਬਹਿ ਕੇ ਕੱਟਣੀ ਪੈਂਦੀ ਆ।
ਕਰਦੀ।
ਰੋਟੀ ਪਾਣੀ ਦਾ ਤਾਂ ਬਹੁਤ ਮੁਸ਼ਕਿਲ ਆ। ਕਿਸੇ ਵੇਲੇ ਤਾਂ ਪੈਸਾ ਵੀ ਨਹੀਂ ਕੋਲ ਹੁੰਦਾ, ਕਿਸੇ ਵੇਲੇ ਮਤਲਬ ਕਿ ਮਤਲਬ ਕਿ ਫੜ ਧੜ ਕੇ ਗੁਜ਼ਾਰਾ ਕਰਨਾ ਪੈਂਦਾ।
ਤੇ ਹੁਣ ਸਕੂਲੇ ਨਹੀਂ ਜਾਂਦੇ?
ਹਾਂਜੀ, ਨਹੀਂ, ਸਟੱਡੀ ਬਹੁਤ ਮੇਰੀ ਪਿੱਛੇ ਪੈਂਦੀ ਆ।
ਕੀ ਮੰਗ ਕਰਦੇ?
ਮੈਂ ਇਹੀ ਮੰਗ ਕਰਦੀ ਹਾਂ ਕਿ ਸਟੱਡੀ ਨਾਲ ਤਾਂ ਕੁਝ ਰਿਲੇਟਡ ਨਹੀਂ ਕਰਦੇ, ਬਸ ਸਾਨੂੰ ਦੋ ਟਾਈਮ ਦੀ ਰੋਟੀ ਮਿਲਦੀ ਜਾਵੇ ਅਤੇ ਵਧੀਆ ਸਾਡਾ ਸਰਕਲ ਚੱਲਦਾ ਜਾਵੇ।
ਕੀ ਨੰਬਰ ਹੈ, ਮੋਬਾਈਲ ਨੰਬਰ ਕੀ ਹੈ ਤੁਹਾਡਾ?
ਸਤਾਨਵੇਂ ਅੱਠ ਤੇਰਾਂ ਚੌਂਹਠ ਤਿੰਨ ਪਚਵੰਜਾ।
ਗੁਰਦੀਪ ਕੌਰ। ਮਾੜੇ ਹੀ ਰਹੇ ਪੁੱਤ, ਪਹਿਲੇ ਦਿਨੋਂ ਹੀ ਮਾੜੇ, ਕਿ ਗਰੀਬੀ ਜਿਹੜੀ ਹੁੰਦੀ ਹੈ ਕਿਤੇ ਨਿਕਲਦੀ ਆ? ਘਰ ਸੁਨੀਆਂ ਕਮਾਈ ਹੋਵੇ ਤੇ ਫੇਰ ਹੀ ਗਰੀਬੀ ਨਿਕਲਦੀ ਘਰ ਦੀ। ਰੋਟੀ ਪਾਣੀ ਦਾ ਇਸ ਤਰ੍ਹਾਂ ਹੀ ਕਦੇ ਉੱਥੋਂ ਫੜ, ਕਦੇ ਉੱਥੋਂ ਫੜ, ਕਰਜ਼ਾਈ ਹੋਏ ਪਏ ਆ।
ਪੈਸਾ ਤੇ ਫੜ ਫੜ ਨਾ ਕਿਸੇ ਨਹੀਂ ਬਣਾਏ। ਇਹ ਬੜੇ ਚਿਰ ਦੇ ਛੱਤੇ ਆ ਪੁੱਤ, ਜਿਉਂ ਆ ਥਾਂ ਇੰਨਾ ਕੁ ਮਿਲਿਆ ਗਿੱਠਕ ਤੇ ਉਹ ਉਦੋਂ ਦੇ ਛੱਤੇ, ਮੁੜ ਕੇ ਬਣਾਏ ਕਿਸੇ ਨਹੀਂ। ਹੋ ਜੇ ਆ ਰੋਟੀ ਪਾਣੀ ਸਾਡਾ ਤੇ ਰੋਟੀ ਪਾਣੀ ਸਾਨੂੰ ਚਾਹੀਦਾ ਪੁੱਤ।